ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਪਾਤੜਾਂ ਦੇ ਨਾਲ ਪਿੰਡ ਨਿਆਲ ਆ, ਉੱਥੇ ਖੜੇ ਆ ਜੀ। ਉੱਥੇ ਤੁਹਾਨੂੰ ਪਤਾ ਅੱਜ ਤਕਰੀਬਨ 6ਵਾਂ ਦਿਨ ਹੋ ਗਿਆ ਜੀ ਧਰਨਾ ਲਾਏ ਨੂੰ। ਧਰਨਾ ਲਾਏ ਦਾ ਕਾਰਨ ਦੋ ਟਰੱਕ ਡਰਾਈਵਰ ਮਾਲਕ ਵੱਲੋਂ ਕੁੱਟੇ ਜਾਂਦੇ ਆ, ਜਲੀਲ ਕਰੇ ਜਾਂਦੇ ਆ, ਹੋਰ ਵੀ ਪਤਾ ਨਹੀਂ ਉਹਨਾਂ ਨਾਲ ਕੀ ਕੀ ਹਰਕਤਾਂ ਕਰੀਆਂ ਹੋਣਗੀਆਂ, ਜਿਵੇਂ ਕੱਪੜੇ ਲੁਹਾ ਕੇ ਜਿਵੇਂ ਬੰਦੇ ਨੂੰ ਆਪਾਂ ਟੌਰਚਰ ਕਰਦੇ ਆ, ਵੀਡੀਓ ਵਾਡੀਓ ਬਣਾ ਲਈ ਜਾਂਦੀ ਆ। ਹੋ ਸਕਦਾ ਇਦਾਂ ਉਹ ਘੋਖ ਪੜਤਾਲ ਕਰੀ ਤੋਂ ਪਤਾ ਲੱਗੂ। ਤੇ ਬੰਦੇ ਉਹ ਸੁਸਾਈਡ ਕਰ ਗਏ, ਸਾਰੇ ਪੰਜਾਬ ਨੇ ਵੀਡੀਓ ਦੇਖੀ ਆ, ਉਹਨਾਂ ਨੇ ਸਲਫਾਸ ਸਾਹਮਣੇ ਸਾਰਿਆਂ ਦੇ ਖਾਧੀ ਆ। ਪਰ ਆ ਦੇਖੋ, ਪ੍ਰਸ਼ਾਸਨ ਨੇ ਹਲੇ ਤੱਕ ਕੋਈ ਵੀ ਹੱਲ ਨਹੀਂ ਕਰਿਆ ਕੋਈ ਉਹਨਾਂ ਦੇ। ਕਿੰਨੇ ਦੋਸ਼ੀ ਬਾਈ ਉਹ?
ਪੰਜ ਦੋਸ਼ੀ ਨੇ ਬਾਈ ਜੀ।
ਕਿੰਨੇ ਫੜੇ ਆ?
ਦੋ ਫੜੇ ਗਏ, ਇੱਕ ਤਾਂ
ਜਿਹੜਾ ਮੇਨ ਮੁੱਖ ਆਪਣਾ ਮਾਲਕ ਆ ਗੱਡੀ ਦਾ?
ਨਾ, ਉਹ ਨਹੀਂ ਹਜੇ ਤੱਕ ਫੜਿਆ ਗਿਆ ਬਾਈ ਜੀ।
ਉਹ ਕੰਮ ਕੀ ਕਰਦਾ ਉਹ?
ਉਹ ਵੀਰੇ ਪੁਲਿਸ ਚ ਆ।
ਪੁਲਿਸ ਦੇ ਵਿੱਚ ਬੰਦਾ ਹੋਵੇ ਤੇ ਐ ਭਗੌੜਾ ਹੋ ਜੇ ਤੇ ਪੁਲਿਸ ਅੱਜ ਕੱਲ ਬੰਦਾ ਲੱਭਣਾ ਕੀ ਔਖਾ, ਪਰ ਹਲੇ ਤੱਕ ਉਹ ਮੇਨ ਮੁੱਖ ਦੋਸ਼ੀ ਨਹੀਂ ਫੜਿਆ। ਦੋਨੇ ਲਾਸ਼ਾਂ ਸੜਕ ਦੇ ਉੱਤੇ ਪਈਆਂ ਨੇ ਜੀ, ਟਰਾਲੀ ਦੇ ਵਿੱਚ ਆ, ਤੁਸੀਂ ਦੇਖ ਰਹੇ ਹੋ। ਤੇ ਪਿੰਡ ਦੀ ਬੱਚਾ ਬੱਚਾ, ਕੱਲੀ ਕੱਲੀ ਮਾਤਾ, ਭੈਣ, ਬਜ਼ੁਰਗ ਸਾਰੇ ਅੱਜ ਛੇਵੇਂ ਦਿਨ ਦੇ ਵਿੱਚ ਇੱਥੇ ਬੈਠੇ ਨੇ। 6 ਦਿਨਾਂ ਤੋਂ ਹੀ ਮੀਂਹ ਪੈ ਰਿਹਾ। ਤੇ ਹੁਣ ਤੱਕ ਆਪਾਂ ਬਾਈ ਨੂੰ ਪੁੱਛਦੇ ਹਾਂ ਗੱਲ ਕਿੱਥੇ ਕੁ ਖੜੀ ਹੈ, ਕੀ ਗੱਲਬਾਤ ਆ। ਬਾਈ, ਹੁਣ ਤੱਕ ਤੁਹਾਨੂੰ ਕੋਈ ਅਫਸਰ, ਕੋਈ ਐਮਐਲਏ ਕੋਈ ਮਿਲਿਆ ਕਿ?
ਬਾਈ ਜੀ, ਆਪਣਾ ਪਰਸੋਂ ਐਸਐਸਪੀ ਆਇਆ ਸੀ ਆ, ਕੱਲ ਆਪਣਾ ਜਿਹੜੀ ਉਹ ਦੂਜੀ ਆਪਣਾ ਕਮਿਸ਼ਨਰ ਵੀ ਆਇਆ ਸੀ, ਏਡੀਸੀ ਮੈਡਮ ਵੀ ਆਈ ਸੀ। ਉਹਨਾਂ ਨੇ ਸਾਤੋਂ 2 ਦਿਨ ਦਾ ਟਾਈਮ ਲਿਆ ਸੀ ਵੀ 2 ਦਿਨਾਂ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਾਂਗੇ।
ਕਿਉਂ, ਉਹਨੂੰ ਫੜਨ ਵਾਸਤੇ 2 ਦਿਨ ਲੱਗਣਗੇ?
2 ਦਿਨ ਲੱਗਣਗੇ, ਪਰ ਅੱਜ ਤੀਜਾ ਦਿਨ ਹੋ ਗਿਆ ਜੀ ਦੁਬਾਰਾ।
ਅੱਛਾ। ਬਾਈ, ਤੁਹਾਨੂੰ ਜ਼ਿਲ੍ਹਾ ਕਿਹੜਾ ਪੈ ਗਿਆ?
ਸਾਨੂੰ ਪਟਿਆਲਾ ਜ਼ਿਲ੍ਹਾ ਪੈ ਗਿਆ ਜੀ।
ਪਟਿਆਲਾ ਪੈ ਗਿਆ, ਸੰਗਰੂਰ ਨਹੀਂ ਮੈਂ ਕਿਤੇ ਸੰਗਰੂਰ।
ਹਾਂਜੀ,
ਅੱਛਾ, ਅੱਜ ਸੁਨਾਮ ਇੱਥੋਂ ਕਿੰਨੀ ਦੂਰ ਹੈ?
ਇੱਥੋਂ ਸੁਨਾਮ ਸਾਰੇ 30 ਕਿਲੋਮੀਟਰ ਆ।
ਸੁਨਾਮ ਕਹਿੰਦੇ ਅੱਜ ਮੁੱਖ ਮੰਤਰੀ ਸਾਹਿਬ ਨੇ ਆਉਣਾ।
ਹਾਂਜੀ, ਪਰ ਸਾਨੂੰ ਐ ਨਹੀਂ ਲੱਗਦਾ ਵੀ ਸਾਨੂੰ ਲੱਗ ਨਹੀਂ ਰਿਹਾ ਭਗਵੰਤ ਮਾਨ ਜਿਵੇਂ ਸੁਨਾਮ ਆ ਰਿਹਾ ਵੀ ਇੱਥੇ ਆਊਗਾ, ਕਿ ਹੁਣ ਸਾਰੇ ਪੰਜਾਬ ਦੇ ਵਿੱਚ ਬਾਈ ਵੀਡੀਓ ਫੈਲੀ ਹੋਈ ਆ, ਮੁੱਖ ਮੰਤਰੀ ਨੇ ਦੇਖੀ ਤਾਂ ਹੋਣੀ ਬਾਈ ਵੀ ਦੋ ਲਾਸ਼ਾਂ ਚੌਂਕ ਦੇ ਵਿਚਾਲੇ ਪਈਆਂ ਨੇ, ਪਰ ਹਲੇ ਤੱਕ ਬਾਈ ਸਾਨੂੰ ਲੱਗ ਨਹੀਂ ਰਿਹਾ ਵੀ ਉਰੇ ਉਹ ਆਊਗਾ ਜਾਂ ਕੋਈ ਇਨਸਾਫ ਦੀ ਗੱਲ ਹੋਈ ਆ ਜਾਂ ਕੋਈ ਕਾਰਵਾਈ ਹੋਊਗੀ।
ਹਾਂ ਹਾਂ ਹੂੰ
ਅਸੀਂ ਇੱਕ ਬੰਦਾ ਤਾਂ ਅਸੀਂ ਆਪ ਚੱਕ ਕੇ ਲਿਆਏ ਤੇ ਉਹਨੂੰ ਗ੍ਰਿਫਤਾਰ ਅਸੀਂ ਆਪ ਕਰਾਇਆ। ਇੱਕ ਬੰਦਾ ਕੱਲ ਜਿਹੜਾ ਪਾਲ ਮਿਸਤਰੀ ਆ, ਉਹ ਪੁਲਿਸ ਨੇ ਅਰੈਸਟ ਕਰਿਆ। ਹੁਣ ਤਿੰਨ ਦੋਸ਼ੀ ਹੋਰ ਰਹਿ ਗਏ ਜੀ, ਤਿੰਨੇ ਦੋਸ਼ੀ ਅਜੇ ਫਰਾਰ ਨੇ, ਹਜੇ ਤੱਕ ਗ੍ਰਿਫਤਾਰ ਨਹੀਂ ਕਰਿਆ ਗਿਆ ਉਹਨਾਂ ਚੋਂ ਕੋਈ।
ਹੂੰ ਹੂੰ ਬਾਈ, ਤੁਹਾਡੇ ਪਾਤੜਾਂ 'ਚ ਟਰੱਕ ਕਿੰਨੇ ਕੁ ਹੋਣਗੇ?
ਸਾਡੇ ਬਾਈ 700 ਟਰੱਕ ਆ ਟਰੱਕ ਯੂਨੀਅਨ ਚ, 700
700 ਟਰੱਕ ਪਾਤੜਾਂ ਦੇ ਵਿੱਚ ਆ ਇਕੱਲੇ ਦੇ ਵਿੱਚ। ਜੇ 350 ਡਰਾਈਵਰ ਵੀ ਇੱਥੇ ਆ ਜਾਣਾ ਆਪਦੀ ਗੱਡੀਆਂ ਖੜੀਆਂ ਕਰਕੇ ਤਾਂ ਚੀਕ ਪੈ ਜੇ ਚੀਕ। ਪੂਰੇ ਪੰਜਾਬ ਦੇ ਵਿੱਚ ਕਿੰਨੇ ਟਰੱਕ ਨੇ? ਮੇਰੇ ਰਾਮਪੁਰੇ ਦੇ ਵਿੱਚ ਸਭ ਤੋਂ ਜ਼ਿਆਦਾ ਟਰੱਕ ਨੇ, ਸਭ ਤੋਂ ਜ਼ਿਆਦਾ ਘੋੜੇ ਨੇ। ਜੇ ਡਰਾਈਵਰ ਇੱਕ ਦਿਨ ਵਾਸਤੇ, 2 ਦਿਨਾਂ ਵਾਸਤੇ ਜਿੱਥੇ ਵੀ ਗੱਡੀਆਂ ਖੜੀਆਂ ਉੱਥੇ ਹੀ ਖੜਾ ਦੇਣ, ਖਾਲੀ ਆ, ਭਰੀਆਂ ਨੇ, ਜੋ ਮਰਜ਼ੀ ਆ, ਚੀਕਾਂ ਪੈ ਜਾਣਗੀਆਂ। ਨਾਲੇ ਤਾਂ ਅੱਗੇ ਵਾਸਤੇ ਕੋਈ ਮਾਲਕ ਨਹੀਂ ਕੁਛ ਕਹੂ, ਛੇਤੀ ਛੇਤੀ ਕੋਈ ਮਾੜੀ ਮੋਟੀ ਘੂਰ ਘੱਪ ਕਰ ਸਕਦਾ, ਪਰ ਐਂ ਤਾਂ ਨਹੀਂ ਤੁਹਾਨੂੰ ਕੁੱਟੂਗਾ। ਸਰਕਾਰ ਨੂੰ ਜਿੱਦਾਂ ਸਰਕਾਰ ਦਾ ਸਿਸਟਮ ਆ ਸਾਰਾ ਟਰੱਕਾਂ ਵਾਲੇ ਚਲਾਉਂਦੇ ਆ, ਟਰੱਕਾਂ ਵਾਲਿਆਂ ਦੇ ਸਿਸਟਮ ਨਾਲ ਹੀ ਚੱਲਦਾ ਬਾਈ, ਠੀਕ ਆ।
ਚੱਲਦਾ।
ਚਾਹੇ ਇੱਕ ਵਾਰੀ ਪਿੱਛੇ 2023 ਦੇ 22 ਦੇ ਐਂਡ ਚ, ਪਤਾ ਨਹੀਂ 23 ਦੇ ਚ ਟਰੱਕਾਂ ਦੇ ਖਿਲਾਫ ਇੱਕ ਕਾਨੂੰਨ ਆਇਆ ਸੀ, ਉਦੋਂ ਇਹਨਾਂ ਨੇ ਗੱਡੀਆਂ ਬੰਦ ਕਰਤੀਆਂ ਸੀ, ਚੱਕਾ ਜਾਮ ਕਰਤਾ ਸੀ।
ਹਾਂ, ਇੱਕ ਦਿਨ ਦੇ ਵਿੱਚ
ਲੋਕ ਨਾ ਡੀਜ਼ਲ ਲੈਣ ਗਏ, ਅੜਕ ਅੜਕ ਕੇ ਡਿੱਗਦੇ ਸੀ ਆਪਸ ਵਿੱਚ ਦੀ।
ਇੱਕ ਦਿਨ 'ਚ ਚੀਕਾਂ ਪੈ ਗਈਆਂ ਸੀ।
ਹਾਂ, ਤੇ ਬਾਈ ਕੀ ਟਰੱਕਾਂ ਵਾਲੇ ਤੁਹਾਡੇ ਇਹ, ਜਾਂ ਤਾਂ ਤੁਸੀਂ ਸ਼ਰੇਆਮ ਕਹਿ ਦਿਓ ਵੀ ਅਸੀਂ ਨਹੀਂ ਆਉਂਦੇ, ਇਹ ਤਾਂ ਚੋਰ ਸੀ।
ਚੋਰ ਸੀ।
ਠੀਕ ਹੈ, ਸ਼ਰੇਆਮ ਜਿੱਥੇ ਜਿੱਥੇ ਬੈਠੇ ਹੋ, ਤੁਹਾਡੀ ਜੇਬ 'ਚ ਮੋਬਾਈਲ ਆ, ਤੁਸੀਂ ਕਹਿ ਦਿਓ ਭਾਈ ਇਹ ਚੋਰ ਸੀ, ਇਹਨਾਂ ਨੇ ਚੋਰੀ ਕਰੀ ਸੀ, ਇਹ ਮਰ ਗਏ ਜਾਂ ਮਾਰਤੇ, ਵੀ ਸਾਡੇ ਇਹ ਕੁਝ ਨਹੀਂ ਲੱਗਦੇ, ਸਾਡੇ ਭੈਣ ਨਹੀਂ, ਭਾਈ ਨਹੀਂ, ਸਾਡੇ ਸਟਾਫ ਦੇ ਨਹੀਂ। ਤੂੰ ਤਾਂ ਤੁਸੀਂ ਬੜੇ ਆਪਸ ਵਿੱਚ ਦੀ ਏਕਾ ਦਿਖਾਉਂਦੇ ਹੋ। ਮੇਰੇ ਵਰਗਾ ਕੋਈ ਤੁਹਾਨੂੰ 19 21 ਬੋਲਦੇ ਕਦੇ ਗਲਤੀ ਨਾਲ ਬੇਸ਼ੱਕ ਮਾਫੀ ਮੰਗ ਲਏ, ਤੁਸੀਂ ਫੇਰ ਵੀ ਖਹਿੜਾ ਨਹੀਂ ਛੱਡਦੇ। ਫੋਨ ਲਾ ਲਾ ਕੇ ਤੁਸੀਂ ਆਪਦੀਆਂ ਬਾਜਾਂ ਵਾਇਰਲ ਕਰਦੇ ਹੋ, ਆਪਦੇ ਪੇਜ ਵਾਇਰਲ ਕਰਦੇ ਹੁੰਦੇ ਹੋ। ਤੇ ਹੁਣ ਤੁਹਾਡੀ ਮਰਦਾਨਗੀ ਕਿੱਥੇ ਗਈ ਬਾਈ? ਹੁਣ ਤੁਸੀਂ ਕਿਉਂ ਨਹੀਂ ਆ ਕੇ ਇਸ ਪਰਿਵਾਰ ਨਾਲ ਖੜਦੇ? ਅੱਜ ਛੇਵਾਂ ਦਿਨ ਹੈ, ਸੱਤਵਾਂ, ਮੌਤ ਹੋਈ ਨੂੰ ਸੱਤਵਾਂ ਦਿਨ ਹੈ, ਠੀਕ ਹੈ। ਤੁਹਾਨੂੰ ਇੱਕ ਦਿਨ ਕੰਮ ਹੋਊ, ਕਿਸੇ ਨੂੰ ਦੋ ਦਿਨ ਕੰਮ ਹੋਊ, ਕੋਈ ਇੰਨੇ ਚਿਰ ਚ ਤਾਂ ਜੇ ਬੰਦਾ ਕੋਈ ਗੁਜਰਾਤ ਗਿਆ ਹੋਵੇ, ਉਹ ਵੀ ਮੁੜਿਆ ਆਉਂਦਾ।
ਮੁੜਿਆ ਆਉਂਦਾ।
ਭਾਰਤ ਮਾਲਾ ਆਉਂਦੀ ਹੈ ਸਿੱਧੀ।
ਆ ਤਾਂ ਬਈ ਟਰੱਕ ਡਰਾਈਵਰਾਂ ਨੂੰ ਇਹੀ ਬੇਨਤੀ ਕਰਦੇ ਆ ਬਾਈ, ਜੇ ਤੁਸੀਂ ਰਲ ਕੇ ਇੱਕ ਦਿਨ ਵੀ ਚੱਕਾ ਜਾਮ ਕਰ ਦੋ, ਸਰਕਾਰ ਦੇ ਕੋਈ ਕੰਨੀਂ ਗੱਲ ਪੈ ਜਾਊਗੀ ਬਾਈ, ਸਾਨੂੰ ਇਨਸਾਫ ਮਿਲ ਜਾਊਗਾ।
ਹਾਂ ਹਾਂ ਬਾਈ, ਸੱਚੇ ਸੀ। ਡਰਾਈਵਰਾਂ ਨੂੰ ਕਹਿਣਾ ਮੈਂ, ਡਰਾਈਵਰ ਬਾਈ ਤੁਸੀਂ ਜੇ ਤੁਹਾਡਾ ਮਾਲਕ ਤੁਹਾਨੂੰ ਗਾਲ ਵੀ ਕੱਢ ਦੇ ਨਾ, ਤੁਸੀਂ ਖੜੀ ਗੱਡੀ ਉੱਥੇ ਛੱਡ ਜਾਂਦੇ ਹੋ, ਕਹਿੰਦੇ ਆ ਚੱਕੋ ਉਹਦੀਆਂ ਚਾਬੀਆਂ, ਠੀਕ ਆ।
ਛੱਡ ਜਾਂਦੇ ਹੋ,
ਉਹ ਬੰਦੇ ਸੱਚੇ ਸੀ, ਉਹ 65,000 ਦੀ ਚੋਰੀ ਹੋਣ ਤੋਂ ਬਾਅਦ ਵੀ ਮਾਲਕ ਦੇ ਕੋਲੇ ਆਏ, ਮਾਲਕ ਨੇ ਕੁੱਟੇ ਕੁੱਟ ਖਾਂਦੇ ਵੀ ਮੰਨੇ, ਭਾਈ ਸਾਡੀ ਤਨਖਾਹ ਚੋਂ ਕੱਟ ਲਈ, ਉਹ ਫੇਰ ਵੀ ਕੁੱਟਣੋਂ ਨਹੀਂ ਹਟੇ।
ਕੋਲੇ ਆਏ,
ਹੋਰ ਪਤਾ ਨਹੀਂ ਉਹਨਾਂ ਨੇ ਕੀ ਕੀ ਜਲਾਲਤ ਕਰੀ ਹੋਊ ਜਦੋਂ ਕਿਸੇ ਨੇ ਦੇਖਿਆ ਨਹੀਂ।
ਕੀ ਕੀ ਜਲਾਲਤ ਕਰੀ ਆ।
ਤੇ ਫੇਰ ਉਹ ਬੰਦੇ ਜਦੋਂ ਮਰਦੇ ਆ, ਸਭ ਦੇ ਸਾਹਮਣੇ ਆਪਦੀ ਗੱਲ ਦੱਸ ਕੇ ਮਰਦੇ ਆ। ਕਾਣਾ ਬੰਦਾ ਮਾੜਾ ਜਿਹਾ ਵੀ ਹੋਵੇ ਨਾ, ਉਹ ਚ ਮਰਨਾ ਵੀ ਹੋਵੇ ਤਾਂ ਵੀ ਚੋਰੀ ਮਰੂ।
ਚੋਰੀ ਮਰੂ।
ਤੇ ਤੁਸੀਂ ਯਾਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ ਟਰੱਕ ਵਾਲੇ ਹੋ, ਤੁਸੀਂ ਤਾਂ ਭੋਰੇ ਸ਼ਰਮ ਨਹੀਂ ਮੰਨੀ ਬਾਈ ਯਾਰ। ਚਾਹੇ ਤੁਸੀਂ ਪਾਤੜਾਂ ਵਾਲੇ ਹੋ, ਚਾਹੇ ਤੁਸੀਂ ਪਟਿਆਲੇ ਵਾਲੇ ਹੋ, ਤੁਸੀਂ ਬਠਿੰਡੇ ਵਾਲੇ ਹੋ, ਬਰਨਾਲੇ ਵਾਲੇ ਹੋ, ਯਾਰ ਤੁਸੀਂ ਇੱਕ ਦਿਨ ਖਾਤਰ ਇਨਸਾਫ ਲੈਣਾ।
ਬਾਈ ਬਣ ਕੇ
ਉਹ ਇੱਕ ਤਾਂ ਜਿਹੜਾ ਦਵਿੰਦਰ ਸਿੰਘ ਆ, ਉਹਦਾ ਕੱਲਾ ਬੇਟਾ ਘਰੇ, ਉਹਦੇ ਘਰ ਵਾਲੀ ਵੀ ਹੈ ਨੀ ਗੀ, ਕੱਲਾ ਬੇਟਾ।
ਇੱਕ ਬੇਟਾ ਜੀ, ਉਹਦੇ ਘਰ ਵਾਲੀ ਵੀ ਹੈ ਨੀ ਗੀ, ਛੱਤ ਉਹਦੀ ਗਿਰਨ ਵਾਲੀ ਆ।
ਕਹਿੰਦਾ ਬਾਈ ਮੈਨੂੰ ਮੇਰੇ ਪਿਓ ਦਾ ਆਸਰਾ ਸੀ, ਕਹਿੰਦਾ ਅਸੀਂ ਪਿਓ ਪੁੱਤ ਸੀ ਦੋਨੇ, ਪਿਓ ਵੀ ਮਰ ਗਿਆ, ਕੱਲਾ ਰਹਿ ਗਿਆ। ਕੀ ਤੁਸੀਂ ਉਹਦੇ ਜਵਾਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ? ਇੱਕ ਕੁੜੀ ਬੋਲਦੀ, ਉਹ ਕਿਹੜੇ ਦੀ ਬਾਈ ਦੀ ਆ?
ਉਹ ਬਾਈ ਉਹਦੀ ਕੁੜੀ ਆ ਆਪਣਾ ਦੂਜੇ ਦਵਿੰਦਰ ਦੀ, ਉਹ ਵਿਆਹੀ ਹੋਈ ਆ।
ਦੂਜੇ ਦੀ, ਹਰਪ੍ਰੀਤ ਦੀ, ਉਸੇ ਦਵਿੰਦਰ ਦੀ ਵਿਆਹੀ ਹੋਈ ਆ ਉਹ। ਅੱਛਾ, ਉਹ ਕੁੜੀ ਵਿਆਹੀ ਹੈ। ਚਲੋ ਉਹਨੇ ਵੀ ਵਿਚਾਰੀ ਨੇ ਆਪਦੀ ਬੇਨਤੀ ਕਰੀ, ਗੁਹਾਰ ਲਾਈ ਵੀ ਤੁਸੀਂ ਭਾਈ ਸਾਡੇ ਨਾਲ ਖੜੋ ਆ ਕੇ। 6 ਦਿਨਾਂ ਤੋਂ ਮੀਂਹ ਪਈ ਜਾਂਦਾ ਹੈ, ਠੀਕ ਹੈ। ਚਲ ਧੰਨਵਾਦ ਉਹਨਾਂ ਯੂਨੀਅਨ ਵਾਲਿਆਂ ਦਾ। ਕਿਹੜੇ ਕਿਹੜੇ ਯੂਨੀਅਨ ਆਪਣੇ ਨਾਲ ਆ ਬਾਈ?
ਇੱਥੇ ਬਾਈ ਜਿੰਨੀਆਂ ਵੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਸਾਰੇ ਹੀ ਨਾਲ ਨੇ।
ਸਾਰੀਆਂ ਨਾਲ ਨੇ।
ਹਾਂ, ਸਾਰਿਆਂ ਦਾ ਸਹਿਯੋਗ ਦੇ ਰਹੀਆਂ ਨੇ।
ਤੇ ਜਿੰਨਾ ਇਕੱਠ ਤੁਹਾਡੇ ਪਿੰਡ ਦਾ ਹੀ ਆ, ਬਾਹਰੋਂ ਬੂਰੋਂ ਕੋਈ ਸਹਿਯੋਗ ਨਹੀਂ ਵਾਲਾ ਉਹਨਾਂ ਨਹੀਂ।
ਹਾਂਜੀ, ਸਾਡੇ ਪਿੰਡ ਦਾ ਆਈ ਜਾਂਦੇ ਨੇ ਵੀ, ਜਾਈ ਜਾਂਦੇ। ਹਾਂ, ਪਰ ਜਿੰਨਾ ਹੋਣਾ ਚਾਹੀਦਾ ਉਨਾ ਘੱਟ ਨਹੀਂ ਸਰ।
ਤੁਹਾਡਾ ਐਮਐਲਏ ਕੁਲਵੰਤ ਸਿੰਘ ਬਾਜੀਗਰ ਆਇਆ, ਕੋਈ ਗੱਲ ਨਹੀਂ ਸੁਣੀ।
ਹਾਂਜੀ, ਹਾਂ, ਨਾ ਜੀ, ਉਹ ਇੱਕ ਦਿਨ ਪਿੰਡ ਆਇਆ ਸੀ, ਟਾਈਮ ਮੰਗਣ ਆਇਆ ਸੀਗਾ ਵੀ ਸਾਨੂੰ ਇੰਨਾ ਕੁ ਟਾਈਮ ਦੇ ਦਿਓ ਵੀ ਸੰਸਕਾਰ ਕਰ ਦਿਓ।
ਯਾਰ 6 ਦਿਨ ਹੋ ਗਏ ਤੋਂ ਬੰਦੇ ਨਹੀਂ ਫੜੇ ਗਏ।
ਗੱਲ ਤਾਂ ਵੀਰੇ ਹੈਰਾਨਗੀ ਤਾਂ ਹੋਈ ਆ।
6-7 ਦਿਨ ਹੋ ਗਏ, ਉਹ ਵਿਚਾਰੇ ਰੁਲੀ ਜਾਂਦੇ, ਉਹਨਾਂ ਦੀ ਮਿੱਟੀ ਰੁਲੀ ਜਾਂਦੀ ਆ, ਉਹਨਾਂ ਦੇ ਬੱਚੇ ਉਹਨਾਂ ਨੂੰ ਦੇਖ ਦੇਖ ਰੋਈ ਜਾਂਦੇ ਆ। ਪਿੰਡ ਵਾਲਾ ਪੂਰਾ ਪਿੰਡ ਕੋਈ ਕੰਮ ਨਹੀਂ ਕਰ ਸਕਦਾ, ਕਿਤੇ ਕੋਈ ਜਾ ਨਹੀਂ ਸਕਦਾ।
ਟਰੱਕ ਜਿੰਨੇ ਵੀ ਟਰੱਕ ਡਰਾਈਵਰ ਨੇ ਬਾਈ, ਸਾਰਿਆਂ ਨੂੰ ਇਹੀ ਬੇਨਤੀ ਆ ਸਾਡੇ ਹੁਣ ਤਾਂ ਬਾਈ ਲਾਸ਼ਾਂ ਵੀ ਗਲਣ ਲੱਗ ਗਈਆਂ। ਜੇ ਬਾਈ ਬਣਿਆ ਤੁਸੀਂ ਇੱਕ ਦਿਨ ਵੀ ਜਾਂ ਦੋ ਦਿਨ ਵੀ ਚੱਕਾ ਜਾਮ ਕਰ ਦਿਓ, ਜਿੱਥੇ ਵੀ ਖੜੇ ਹੋ ਉੱਥੇ ਹੀ ਆਪਦਾ ਧਰਨਾ ਲਾ ਦਿਓ ਬਾਈ, ਸਾਨੂੰ ਥੋੜਾ ਜਿਹਾ ਇਨਸਾਫ ਮਿਲ ਸਕੂਗਾ।
ਹਾਂ, ਉਹ ਤਾਂ ਤੁਸੀਂ ਚੌੜੇ ਹੋ, ਇੱਕ ਬੋਲਦੇ ਹੁੰਦੇ ਹੋ ਜੀ, ਜਿਹਦੇ ਤੁਸੀਂ ਮਗਰ ਪੈ ਜਾਓ ਪੂਰਾ ਚੜੋ, ਇੱਕ ਤੋਂ ਇੱਕ ਆਉਂਦਾ ਇੱਕ ਜਾਂਦਾ, ਰਿਕਾਰਡਿੰਗਾਂ ਕਰ ਕਰ ਪਾਉਣੇ ਹੋ।
ਤੁਹਾਨੂੰ ਆਹੀ ਹੱਥ ਜੋੜ ਕੇ ਬੇਨਤੀ ਆ। ਇੱਕ ਜਾਂਦਾ।
ਹਾਂ, ਤੁਹਾਨੂੰ ਪ੍ਰਮਾਤਮਾ ਨੇ ਜੌਬ ਇਹੋ ਜਿਹੀ ਦਿੱਤੀ ਹੈ, ਬੰਦੇ ਦੇ ਜੰਮਣ ਤੋਂ ਲੈ ਕੇ ਮਰਨ ਤੱਕ ਤੁਹਾਡਾ ਰੋਲ ਰਹਿੰਦਾ। ਜੇ ਬੱਚਾ ਪੈਦਾ ਹੋਇਆ ਘਰੇ ਤੁਸੀਂ ਲਿਆਉਣੇ ਹੋ ਐਂਬੂਲੈਂਸ ਤੇ, ਬੰਦੇ ਦੀ ਮੌਤ ਹੁੰਦੀ ਐਂਬੂਲੈਂਸ ਡਰਾਈਵਰ ਚਲਾ ਕੇ ਲਿਆਉਂਦਾ, ਵਿਆਹ ਡਰਾਈਵਰ ਲਿਆਉਂਦਾ, ਅੰਨ ਪਾਣੀ ਡਰਾਈਵਰ ਢੋਂਦਾ।
ਹਾਂਜੀ।
ਤੇ ਤੁਹਾਡੇ ਬਿਨਾਂ ਤਾਂ ਚੀਕਾਂ ਵੱਜ ਜਾਣਗੀਆਂ ਜੇ ਤੁਸੀਂ ਇੱਕ ਦਿਨ ਆਪਦੇ ਭਰਾਵਾਂ ਨਾਲ ਨਹੀਂ ਖੜ ਸਕਦੇ ਬਾਈ ਯਾਰ।
ਖੜੋ ਯਾਰ ਬਾਈ, ਸਾਰੇ ਟਰੱਕ ਡਰਾਈਵਰਾਂ ਨੂੰ ਬੇਨਤੀ ਆ ਬਾਈ, ਖੜੋ, ਜਿੰਨੇ ਵੀ ਡਰਾਈਵਰ ਨੇ ਸਾਰੇ ਬਾਈ।
ਤੁਸੀਂ ਹਾਂ, ਚਾਹੇ ਨਹੀਂ ਹੋਰ ਕੁਝ, ਕੱਲੇ ਕੱਲੇ ਯੂਨੀਅਨ ਹੀ ਬੰਦ ਕਰ ਦਿਓ, ਹੜਤਾਲ ਕਰ ਦਿਓ ਇੱਕ ਦਿਨ ਦੀ।
ਬੰਦ ਕਰ ਦੋ, ਹੜਤਾਲ ਕਰ ਦੋ, ਇੱਕ ਦਿਨ ਕਰ ਦੋ, ਦੋ ਦਿਨ ਕਰ ਦੋ,
ਟਰੱਕ ਜਿੱਥੇ ਖੜਾ ਭਰਿਆ ਖਾਲੀ ਉੱਥੇ ਖੜਾ ਦਿਓ, ਸੜਕਾਂ ਤੇ ਜਿੱਥੇ ਹੈਗਾ ਉੱਥੇ ਖੜਾ ਕੇ ਢਾਬੇ ਤੇ ਬਹਿ ਜਾਓ, ਪਤਾ ਲੱਗੇ ਸਾਰੇ ਪੰਜਾਬ 'ਚ ਲਹਿਰ ਚਲਾ ਦਿਓ।
ਖੜਾ ਦੋ।
ਸੋਸ਼ਲ ਮੀਡੀਆ ਹਰੇਕ ਦੀ ਜੇਬ 'ਚ ਦੱਸ ਦੇ ਭਾਈ ਆ ਚੱਕ ਮੈਂ ਉਹਨਾਂ ਦੇ ਨਾਲ ਆ ਭਾਈ, ਆਹ ਖੜਾ ਮੇਰਾ ਟਰੱਕ।
ਜੇ ਵਿੱਚ ਆ ਹੁਣ ਵੀ ਬਾਈ ਕੋਈ ਟਰੱਕ ਡਰਾਈਵਰ ਦੇ ਕੁਝ ਡਰਾਈਵਰ ਨੇ, ਉਹਨਾਂ ਦੇ ਪੇਜ ਚੱਲਦੇ ਨੇ, ਉਹ ਵੀਡੀਓ ਪਾਈ ਜਾਂਦੇ ਨੇ। ਬਾਈ ਬਣਿਆ ਤੁਸੀਂ ਵੀ ਵੀਡੀਓ ਪਾ ਕੇ ਵਾਇਰਲ ਕਰੋ ਵੀ ਜਿੱਥੇ ਵੀ ਤੁਸੀਂ ਹੜਤਾਲ ਕਰੋ ਬਾਈ, ਜਿਹੜਾ ਸਾਨੂੰ ਇਨਸਾਫ ਮਿਲ ਸਕੇ। ਅੱਜ ਛੇਵਾਂ ਦਿਨ ਹੋ ਗਿਆ ਬਾਈ, ਮੀਂਹ ਵੀ ਪਈ ਜਾਂਦਾ, ਸਾਰਾ ਕੁਝ ਹੋ ਰਿਹਾ, ਧਰਨਾ ਵੀ ਲੱਗ ਰਿਹਾ, ਪਰ ਸਾਨੂੰ ਹਜੇ ਤੱਕ ਇਨਸਾਫ ਨਹੀਂ ਬਾਈ ਮਿਲਿਆ। ਤੁਸੀਂ ਬਾਈ ਬਣਿਆ
ਜਾਂ ਤਾਂ ਜਾਣਾ, ਪਰ ਤੁਸੀਂ ਮੰਨ ਜਾਓ ਭਾਈ ਉਹ ਵੀ ਉਹ ਤਾਂ ਉਹਨਾਂ ਦੀ ਤਾਂ ਗਲਤੀ ਹੋ ਸਕਦੀ, ਉਹ ਦੋਸ਼ੀ ਸੀ ਵੀ ਇਹ ਤਾਂ ਵੀ ਚੋਰ ਹੋਣਗੇ।
ਦੋਸ਼ੀ ਤੇ ਉਹ, ਹਾਂਜੀ ਦੋਸ਼ੀ ਸੀ, ਚੋਰ ਹੋਣਗੇ।
ਕਹਿੰਦਾ ਵੀ ਕੋਈ ਨਹੀਂ ਚੋਰ ਆ, ਖੜੇ ਵੀ ਸਾਰੇ ਹਾਏ ਪਏ ਵੀ ਉਹਨਾਂ ਦੀ ਕਰਦੇ ਆ, ਪਰ ਇੱਥੇ ਕੋਈ ਆ ਕੇ ਨਹੀਂ ਰਾਜੀ। ਕੀ ਗੱਲ ਡਰਦੇ ਹੋ ਯਾਰ ਤੁਸੀਂ ਕਿਸੇ ਤੋਂ? ਕੀ ਗੱਲ ਤੁਸੀਂ ਆਪਦੇ ਬੰਦੇ ਨੂੰ ਇਨਸਾਫ ਨਹੀਂ ਦਵਾ ਸਕਦੇ?
ਅੱਜ ਤਾਂ ਬਾਈ ਚਲੋ ਸਾਡੇ ਨਾਲ ਹੋਈ ਆ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਆ। ਤਾਂ ਕਰਕੇ ਬਾਈ ਜੇ ਹੋ ਸਕਦਾ, ਜੇ ਬਾਈ ਉਰੇ ਇਨਸਾਫ ਮਿਲਦਾ ਤਾਂ ਤੁਸੀਂ ਵੀ ਕੱਲ ਨੂੰ ਇਹੋ ਜਿਹੀ ਗੱਲ ਨਹੀਂ ਕੋਈ ਕਰੂਗਾ।
ਕਿਸੇ ਨਾਲ ਕੁਝ ਵੀ ਹੋ ਸਕਦਾ ਬਾਈ। ਤੁਸੀਂ ਆਪੋ ਆਪਣੇ ਦਿਲ ਤੇ ਹੱਥ ਧਰ ਕੇ ਦੇਖੋ। ਜਿਹੜੇ ਡਰਾਈਵਰ ਵੀਰ ਉਹਨਾਂ ਨੂੰ ਕਹਿਣਾ ਮੈਂ ਵੀ ਜੇ ਸੋਨੂੰ ਬੰਦਾ ਕੋਈ ਦੁਕਾਨ 'ਚ ਬੰਦ ਕਰਕੇ ਸੱਟ ਲਵੇ ਸੈੱਟ, ਪੰਜ ਹੋਣ ਬੰਦੇ, ਜਿੱਥੇ ਪੈਂਦੀ ਆ ਪੈਣ ਦੇ, ਪੈਂਦੀ ਆ ਪੈਣ ਦੇ, ਫੇਰ ਤੁਹਾਡੇ ਤੇ ਕੀ ਬੀਤੂ ਬਾਈ?
ਬੰਦੇ ਪੈਣ ਦੇ,
ਤੇ ਫੇਰ ਮਰਨ ਵਾਲਾ ਦਾ ਕੋਈ ਹੁੰਦਾ, ਸਾਰੇ ਮਰ ਵੀ ਨਹੀਂ ਸਕਦੇ ਹੁੰਦੇ।
ਉਹ ਆਪਾਂ ਝੱਲ ਨਹੀਂ ਬਾਈ ਸਕਦੇ।
ਬਹੁਤਿਆਂ ਨੂੰ ਜਿਉਣ ਦੀ ਮਜਬੂਰੀ ਹੁੰਦੀ ਹੈ, ਕਿਸੇ ਦੇ ਬੱਚੇ ਨਿਆਣੇ।
ਜੇ ਉਹ ਸੱਚੇ ਤੇ ਬਾਈ ਉਹ ਤਾਂ ਮਰ ਗਏ, ਉਹ ਤਾਂ ਸਲਫਾਸ ਖਾ ਗਏ ਜੇ ਉਹ ਸੱਚੇ ਤੇ।
ਹਾਂ,
ਤਾਂ ਕਰਕੇ ਬਾਈ ਤੁਸੀਂ ਸਾਥ ਦਿਓ ਜਿੰਨੇ
ਸਲਫਾਸ ਦੇਖ ਬਾਈ, ਕਹਿੰਦੇ ਢੋਲ ਚੋਂ ਦਾਣੇ ਕੱਢ ਕੇ ਫੇਰ ਸਲਫਾਸ ਲਿਆਂਦੀ ਹੈ।
ਕੱਢ ਕੇ ਦਾਣੇ ਵੇਚ ਕੇ
ਜੇ ਉਹਨਾਂ ਦੀ ਜੇਬ 'ਚ 65,000 ਹੁੰਦਾ, ਅੰਗਰੇਜ਼ੀ ਦਾਰੂ ਹੀ ਉੱਡਦੀ 2 ਦਿਨ, ਤੇ ਉਹ ਕੋਈ ਨਹੀਂ ਸੀ ਆਪਦੀ ਕਣਕ ਵੇਚਦੇ।
ਮਰਦੇ ਨਹੀਂ ਤੀ ਬਾਈ ਉਹ।
ਹਾਂ,
ਜੇ ਉਹ ਚੋਰੀ ਕੀਤੀ ਹੁੰਦੀ ਉਹ ਮਰਦੇ ਨਾ।
ਉਹ ਬੰਦੇ ਸਹੀ ਸੀ, ਉਹ ਕਹਿੰਦੇ ਯਾਰ ਅਸੀਂ ਆਪਦਾ ਕਟਾ ਦਿਆਂਗੇ। ਉਹਦਾ ਚਾਚਾ ਉਹਨਾਂ ਨੂੰ ਲੈ ਕੇ ਆਇਆ, ਉਹ ਕਹਿੰਦਾ ਮੈਂ ਮੈਥੋਂ ਲੈ ਲਈ 65,000, ਮੁੰਡੇ ਛੱਡ ਦੇ।
ਮੈਥੋਂ ਲੈ ਲਈ 65,000 ਛੜਾ ਕੇ। ਉਦੋਂ ਬਾਅਦ ਚ ਮੈਨੂੰ ਧਮਕੀਆਂ ਫੋਨ ਕਰ ਕਰ ਦੇਈ ਗਏ ਬਾਈ ਉਹ, ਤਾਂ ਕਰਕੇ ਉਹ ਡਰਦੇ ਮਾਰੇ ਸਲਫਾਸ ਖਾ ਕੇ ਮਰ ਗਏ।
ਹਾਂ ਡਰਾਈਵਰ ਵੀਰੋ, ਤੁਹਾਡੇ ਨਾਲ ਕੋਈ ਸਾਡੀ ਦੁਸ਼ਮਣੀ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਹੜਤਾਲ ਕਰੋ, ਚੱਕਾ ਜਾਮ ਕਰੋ, ਜੋ ਮਰਜ਼ੀ ਕਰੋ, ਇਸ ਪਰਿਵਾਰ ਨੂੰ ਇਨਸਾਫ ਦਿਓ।
ਜਾਗੋ ਡਰਾਈਵਰ ਵੀਰੋ, ਧੱਕਾ ਜਾਮ ਕਰੋ,
ਸਾਰਾ ਪਿੰਡ ਨਾਲ ਖੜਾ ਹੈਗਾ। ਕੋਈ ਜੇ ਉਹ ਬੰਦੇ ਮਾੜੇ ਹੁੰਦੇ, ਅੱਜ ਇੱਥੇ ਤੁਹਾਨੂੰ ਬੰਦੇ 10 ਨਹੀਂ ਸੀ ਮਿਲਣੇ।
ਮਿਲਨੇ
ਬੰਦਿਆਂ ਨਾਲੋਂ ਵੱਧ ਬੀਬੀਆਂ ਬੈਠੀਆਂ ਨੇ, ਨਾਲੇ ਬੀਬੀਆਂ ਜਮਾਂ ਨਹੀਂ ਆਉਂਦੀਆਂ, ਹਰੇਕ ਨੂੰ ਘਰੇ ਕੰਮ ਆ।
ਬੈਠੀਆਂ ਨੇ ਕੰਮ
ਤੇ ਜੇ ਉਸ ਪਰਿਵਾਰ ਦਾ ਤਰਸ ਕਰਦੀਆਂ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਹੱਕ 'ਚ ਨੇ, ਤਾਂ ਜੇ ਉਹ ਬੰਦੇ ਸਹੀ ਸੀ ਤਾਂ।
ਤਾਂ ਬਾਈ ਜੇ ਸੱਚੇ ਤੇ ਤਾਂ ਸਾਰਾ ਪਿੰਡ ਖੜਿਆ।
ਹਾਂ,
ਛੋਟੇ ਛੋਟੇ ਬੱਚੇ ਆ ਦੇਖ ਲਓ ਕਿਵੇਂ ਖੜੇ ਨੇ, ਸਾਰੇ ਇਨਸਾਫ ਦੀ ਮੰਗ ਕਰ ਰਹੇ ਨੇ। ਸੋ ਡਰਾਈਵਰ ਵੀਰੋ ਹੱਥ ਜੋੜ ਕੇ ਬੇਨਤੀ ਆ, ਇੱਕ ਦਿਨ ਹੜਤਾਲ ਕਰ ਦਿਓ, ਖੜ ਜਾਓ, ਮਰਜ਼ੀ ਕਰਨੀ ਆ,
ਕੱਲੇ ਡਰਾਈਵਰ ਨਾਲ ਖੜ ਜਾਓ, ਪ੍ਰਸ਼ਾਸਨ ਨੇ ਤਾਂ ਆਪਦੀ ਮਰਜ਼ੀ ਕਰਨੀ ਆ, ਠੀਕ ਆ। ਤੁਸੀਂ ਯਾਰ ਇਨਸਾਫ ਦਵਾ ਸਕਦੇ ਹੋ, ਤੁਸੀਂ ਪੰਜਾਬ ਹਲਿਆ ਸਕਦੇ ਹੋ, ਤੁਸੀਂ ਨਾਸੀ ਧੂਆਂ ਲਿਆ ਸਕਦੇ ਹੋ।
ਲੈ ਸਕਦੇ ਹੋ।
ਇਹ ਮੇਰੀ ਵੀਡੀਓ ਸ਼ੇਅਰ ਕਰਕੇ ਕੱਲੇ ਕੱਲਾ ਵੀਰ ਸ਼ੇਅਰ ਕਰਕੇ ਡਰਾਈਵਰ ਵੀਰਾਂ ਕੋਲੇ ਪਹੁੰਚਾ ਦਿਓ ਤੇ ਖਬਣੀ ਉਹਨਾਂ ਦੀ ਜ਼ਮੀਰ ਜਾਗ ਜੇ, ਇਸ ਪਰਿਵਾਰ ਦੇ ਹੱਕ 'ਚ ਖੜ ਜਾਣ। ਧੰਨਵਾਦ ਜੀ।